ਭੈਰੋ ਮਹੱਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦਿਰੜਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦਿਰੜਾਇਆ। ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗਿਆਰਾਂ ਸੌ ਛੱਤੀ ਅੰਗ ਤੇ ਸੁਭਾਏਮਾਨ ਹੈ। ਭੈਰੋ ਰਾਗ ਵਿੱਚ ਇਹ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਿਆ ਗਿਆ ਹੈ। ਇਹ ਸ਼ਬਦ ਦਾ ਆਪਾਂ ਕੀਰਤਨ ਵੀ ਤਕਰੀਬਨ ਸੁਣਦੇ ਰਹਿੰਦੇ ਹਾਂ ਆਮ। ਇਹਦਾ ਕੀਰਤਨ ਸੁਣਨ ਦਾ ਵੀ ਆਪਾਂ ਆਨੰਦ ਲੈਂਦੇ ਹਾਂ, ਪਰ ਜੇ ਆਪਾਂ ਇਹਨੂੰ ਸਮਝ ਵੀ ਲਈਏ ਨਾ ਵੀ ਗੁਰੂ ਜੀ ਇਸ ਸ਼ਬਦ ਦੁਆਰਾ ਆਪਾਂ ਨੂੰ ਕੀ ਸਮਝਾਉਣਾ ਚਾਹੁੰਦੇ ਨੇ, ਤੇ ਫਿਰ ਉਹ ਜਦੋਂ ਆਪਾਂ ਇਸ ਸ਼ਬਦ ਦਾ ਕਿਤੇ ਕੀਰਤਨ ਵੀ ਸੁਣਾਂਗੇ ਨਾ, ਆਪਾਂ ਨੂੰ ਕਈ ਗੁਣਾ ਵੱਧ ਆਨੰਦ ਆਵੇਗਾ, ਕਿਉਂਕਿ ਆਪਾਂ ਨੂੰ ਸਮਝ ਪੈ ਜਾਂਦੀ ਹਰੇਕ ਸ਼ਬਦ ਦੀ ਵੀ ਇਹਦਾ ਮਤਲਬ ਕੀ, ਗੁਰੂ ਜੀ ਆਪਾਂ ਨੂੰ ਕੀ ਸਮਝਾਉਣਾ ਚਾਹੁੰਦੇ। ਆਓ, ਰਹਾਉ ਵਾਲਾ ਬੰਦ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਆਓ, ਇਹ ਰਹਾਉ ਵਾਲੇ ਬੰਦ ਨੂੰ ਸਮਝਣ ਤੋਂ ਪਹਿਲਾਂ ਆਪਾਂ ਇਹ ਤੁਕ ਨੂੰ ਗਾਉਂਦੇ ਹਾਂ। ਗਵਾਉਣ ਦਾ ਮਤਲਬ ਇਹ ਹੁੰਦਾ ਹੈ ਵੀ ਕੋਈ ਵੀ ਸ਼ਬਦ, ਕੋਈ ਵੀ ਤੁਕ ਆਪਣੀ ਰਸਨਾ ਤੇ ਬਹਿ ਜਾਵੇ। ਕਦੇ ਵੀ ਗੁਰਬਾਣੀ ਨੂੰ ਗਾਉਂਦਿਆਂ ਸੰਗਿਆ ਨਾ ਕਰੋ। ਆਪਾਂ ਹੋਰ ਕੰਮ ਕਰਦੇ ਕਈ ਵਾਰ ਨਹੀਂ ਸੰਗਦੇ, ਪਰ ਜਦੋਂ ਕੋਈ ਗੁਰਬਾਣੀ ਦੀ ਤੁਕ ਗਾਉਣੀ ਹੁੰਦੀ ਹੈ ਤਾਂ ਆਪਾਂ ਨੂੰ ਸੰਗ ਆਉਂਦੀ ਹੈ ਵੀ ਕੋਈ ਕੀ ਕਹੇ। ਇਹਦੇ ਵਿੱਚ ਸੰਗਣ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਜਦੋਂ ਆਪਾਂ ਨਾ ਸਕੂਲ 'ਚ ਵੀ ਪੜ੍ਹਦੇ ਸੀ, ਟੀਚਰਾਂ ਨੇ ਕੁਛ ਯਾਦ ਕਰਵਾਉਣਾ ਹੁੰਦਾ ਸੀ, ਉਹ ਆਪਾਂ ਨੂੰ ਉਹ ਚੀਜ਼ ਨੂੰ ਗਵਾਉਂਦੇ ਤੀ, ਰਿਪੀਟ ਕਰਵਾਉਂਦੇ ਵੀ ਇਹਨੂੰ ਵਾਰ-ਵਾਰ ਗਾਓ, ਵਾਰ-ਵਾਰ ਪੜ੍ਹੋ, ਫਿਰ ਉਹ ਆਪਣੀ ਯਾਦ ਹੋ ਜਾਂਦੀ। ਇਸੇ ਤਰ੍ਹਾਂ ਹੀ ਜਦੋਂ ਆਪਾਂ ਕੋਈ ਗੁਰਬਾਣੀ ਦੀ ਤੁਕ ਨੂੰ ਗਾਉਂਦੇ ਹਾਂ ਤਾਂ ਉਹ ਆਪਣੀ ਰਸਨਾ ਤੇ ਬੈਠ ਜਾਂਦੀ, ਆਪਾਂ ਨੂੰ ਯਾਦ ਹੋ ਜਾਂਦੀ ਹੈ। ਇਸੇ ਲਈ ਗਾਉਣ ਤੋਂ ਸੰਗਿਆ ਨਾ ਕਰੋ। ਆਓ ਪਹਿਲਾਂ ਆਪਾਂ ਇਹਨੂੰ ਰਲ ਕੇ ਗਾਉਂਦੇ ਹਾਂ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ। ਗੁਰੂ ਜੀ ਕਹਿੰਦੇ ਰਾਖਾ ਏਕ ਹਮਾਰਾ ਸੁਆਮੀ। ਹੁਣ ਉਹ ਅਕਾਲ ਪੁਰਖ ਪਰਮਾਤਮਾ ਆਪਣੀ ਰੱਖਿਆ ਕਿਵੇਂ ਕਰਦਾ ਹੈ? ਜਦੋਂ ਆਪਾਂ ਡੂੰਘਾਈ ਵਿੱਚ ਜਾ ਕੇ ਸੋਚਦੇ ਹਨ, ਫਿਰ ਆਪਾਂ ਨੂੰ ਵਾਹਿਗੁਰੂ ਕਹਿਣ ਦਾ ਵੀ ਆਨੰਦ ਆਉਂਦਾ ਵੀ ਵਾਹ, ਕਿਉਂਕਿ ਆਪਣੀ ਜਨਮ ਤੋਂ ਬਾਅਦ ਤਾਂ ਉਹ ਰੱਖਿਆ ਕਰਦਾ ਹੀ ਹੈ, ਜਨਮ ਤੋਂ ਪਹਿਲਾਂ ਵੀ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀ। ਆਪਾਂ ਰੋਜ਼ਾਨਾ ਆਨੰਦ ਸਾਹਿਬ ਚ ਪੜ੍ਹਦੇ ਹਾਂ। ਕਹਿੰਦੇ ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਵੀ ਹੁੰਦਾ ਨਾ, ਉਦੋਂ ਵੀ ਉਹ ਪਰਮਾਤਮਾ ਤੁਹਾਡੀ ਰੱਖਿਆ ਕਰਦਾ ਹੈ, ਤੁਹਾਨੂੰ ਸਵਾਸ ਬਖਸ਼ਦਾ ਹੈ, ਮਾਂ ਦੁਆਰਾ ਤੁਹਾਨੂੰ ਖਾਣ ਪੀਣ ਦਾ ਵੀ ਸਾਰਾ ਪ੍ਰਬੰਧ ਕਰਦਾ ਹੈ, ਤੇ ਉਹ ਅਗਨੀ ਵਿੱਚ ਤੁਹਾਨੂੰ ਬਚਾ ਕੇ ਰੱਖਦਾ। ਜੋ ਮਾਤਾ ਦੇ ਗਰਭ ਵਿੱਚ ਅਗਨੀ ਹੈ, ਉਹ ਤੋਂ ਵੀ ਤੁਹਾਨੂੰ ਕਹਿੰਦੇ ਉਹ ਬਚਾ ਕੇ ਰੱਖਦਾ, ਤੁਹਾਡੀ ਰੱਖਿਆ ਕਰਦਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਵਿੱਚ ਵੀ, ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ।
ਕਹਿੰਦੇ ਜਿਹੜੇ ਅਕਾਲ ਪੁਰਖ ਪਰਮਾਤਮਾ ਨੇ ਨਾ ਤੈਨੂੰ ਸਾਜ ਕੇ ਸਵਾਰ ਕੇ ਸੋਹਣੇ ਨੈਣ ਨਕਸ਼ ਦੇ ਕੇ ਤੰਦਰੁਸਤੀ ਦੇ ਕੇ, ਇਹ ਕਹਿੰਦੇ ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਕਹਿੰਦੇ ਉਹ ਗਰਭ ਅਗਨ ਵਿੱਚੋਂ ਤੈਨੂੰ ਇਹ ਦੁਨੀਆ ਵਿੱਚ ਲਿਆਂਦਾ। ਕਹਿੰਦੇ ਗਰਭ ਅਗਨ ਮੈਂ ਜਿਨੈ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰੈ ਦੂਧ। ਕਹਿੰਦੇ ਜਦੋਂ ਤੇਰੀ ਬਾਲ ਅਵਸਥਾ ਹੁੰਦੀ ਹੈ ਨਾ, ਉਦੋਂ ਕਹਿੰਦੇ ਤੈਨੂੰ ਦੁੱਧ ਦਾ ਇੰਤਜ਼ਾਮ ਉਹ ਪਰਮਾਤਮਾ ਨੇ ਕੀਤਾ, ਕਿਉਂਕਿ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ ਦੁੱਧ ਪੈਦਾ ਉਹ ਬੱਚੇ ਦੀ ਖੁਰਾਕ ਹੋ ਜਾਂਦੀ ਹੈ। ਗਰਭ ਅਗਨ ਮੈਂ ਜਿਨੈ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੋਧ। ਕਹਿੰਦੇ ਜਦੋਂ ਤੂੰ ਜਵਾਨ ਹੋਇਆ, ਤੇਰੇ ਲਈ ਭੋਜਨ ਦਾ ਇੰਤਜ਼ਾਮ ਕੀਤਾ, ਸੁੱਖਾਂ ਸਹੂਲਤਾਂ ਦਾ ਸਾਰਾ ਕਹਿੰਦੇ ਉਹ ਪ੍ਰਮਾਤਮਾ ਨੇ ਤੇਰਾ ਇੰਤਜ਼ਾਮ ਕੀਤਾ। ਬਿਰਧ ਭਇਆ ਊਪਰ ਸਾਕ ਸੈ, ਮੁਖ ਆਪਿਆਉ ਬੈਠ ਕਉ ਦੈ। ਕਹਿੰਦੇ ਜਦ ਤੂੰ ਬਿਰਧ ਅਵਸਥਾ ਵਿੱਚ ਵੀ ਹੋਇਆ ਨਾ, ਤੂੰ ਬੁਢੇਪੇ ਵਿੱਚ ਵੀ ਆਇਆ, ਤੇਰਾ ਸਰੀਰ ਕਮਜ਼ੋਰ ਹੋ ਗਿਆ, ਹੁਣ ਤੂੰ ਕੁਛ ਆਪਣੇ ਲਈ ਨਹੀਂ ਕਰ ਸਕਦਾ। ਮੁਖ ਆਪਿਆਉ ਬੈਠ ਕੋ ਦੈ, ਤੈਨੂੰ ਕਹਿੰਦੇ ਸਾਕ ਸੰਬੰਧੀ ਦਿੱਤੇ, ਕਹਿੰਦੇ ਜਿਹੜੇ ਤੇਰੇ ਮੂੰਹ ਵਿੱਚ ਵੀ ਉਹ ਖਾਣਾ ਭੋਜਨ ਪਾਉਂਦੇ ਨੇ, ਰੋਟੀ ਪਾਉਂਦੇ ਨੇ। ਕਹਿੰਦੇ ਇਸ ਤਰ੍ਹਾਂ ਉਹਨੇ ਤੇਰੀ ਹਰ ਟਾਈਮ ਰੱਖਿਆ ਕੀਤੀ। ਕਹਿੰਦੇ ਮੁਖ ਆਪਿਓ ਬੈਠ ਕੋ ਦੇਨ, ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤੋ ਨਾਨਕ ਸੀਜੈ। ਪਰ ਕਹਿੰਦੇ ਤੂੰ ਨਿਰਗੁਣ ਗੁਣਾਂ ਤੋਂ ਬਿਨਾਂ ਕਹਿੰਦੇ ਉਹਨੂੰ ਕਹਿੰਦੇ ਬੁੱਝ ਨਹੀਂ ਸਕਿਆ। ਬਖਸ਼ ਲਿਓ ਤੋ ਨਾਨਕ ਸੀਜੈ। ਕਹਿੰਦੇ ਗੁਰੂ ਜੀ ਬਖਸ਼ਿਸ਼ ਕਰੋ, ਮੈਨੂੰ ਇਹ ਸਮਝ ਆ ਜਾਏ ਵੀ ਮੇਰੀ ਰੱਖਿਆ ਉਹ ਪਰਮਾਤਮਾ ਕਿਵੇਂ ਕਰ ਰਿਹਾ ਹਰ ਟਾਈਮ। ਕਿਉਂਕਿ ਜੇ ਆਪਾਂ ਸੋਚੀਏ ਨਾ, ਸਭ ਤੋਂ ਜ਼ਰੂਰੀ ਆਪਣੇ ਲਈ ਕੀ ਹੈ? ਸਭ ਤੋਂ ਜ਼ਰੂਰੀ ਆਪਣੇ ਲਈ ਹੈ ਹਵਾ, ਜਿਹਦੇ ਦੁਆਰਾ ਆਪਾਂ ਸਵਾਸ ਲੈਂਦੇ। ਕੀ ਇਹਦੇ ਵਿੱਚ ਆਪਣਾ ਕੋਈ ਹੱਥ ਹੈ? ਉਹ ਆਪਾਂ ਨੂੰ ਕੁਦਰਤ ਵੱਲੋਂ ਫ੍ਰੀ ਦਿੱਤੀ ਜਾਂਦੀ। ਜਦੋਂ ਆਪਾਂ ਨੂੰ ਕਿਤੇ ਹਸਪੀਟਲ ਵਿੱਚ ਆਕਸੀਜਨ ਦਾ ਸਿਲੰਡਰ ਲੈਣਾ ਪੈਂਦਾ ਨਾ, ਫਿਰ ਆਪਾਂ ਨੂੰ ਉਹ ਹਵਾ ਦੀ ਜਿਹੜੀ ਕੁਦਰਤ ਦੇ ਰਹੀ ਹੈ ਹਰ ਟਾਈਮ, ਫਿਰ ਆਪਾਂ ਨੂੰ ਉਹਦੀ ਕਦਰ ਦਾ ਪਤਾ ਲੱਗਦਾ ਵੀ ਉਹ ਕਿੰਨੀ ਕੀਮਤੀ ਹੈ। ਸਭ ਤੋਂ ਪਹਿਲਾਂ ਹਵਾ ਜ਼ਰੂਰੀ ਹੈ ਜਿਹਦੇ ਦੁਆਰਾ ਆਪਾਂ ਸਵਾਸ ਲੈਂਦੇ। ਫਿਰ ਉਹ ਉਸ ਤੋਂ ਜ਼ਰੂਰੀ ਹੈ ਪਾਣੀ।
ਕਿਉਂਕਿ ਆਪਾਂ ਪੜ੍ਹਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਵੀ ਆਪਾਂ ਰੋਜ਼ ਪੜ੍ਹਦੇ ਹਾਂ। ਜਿਸ ਤਰ੍ਹਾਂ ਕਹਿੰਦੇ ਹਵਾ ਜ਼ਰੂਰੀ ਹੈ, ਫਿਰ ਤੈਨੂੰ ਪਾਣੀ ਜ਼ਰੂਰੀ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਕਹਿੰਦੇ ਪਾਣੀ ਉਸ ਤੋਂ ਜ਼ਰੂਰੀ ਹੈ ਜਿਹਦੇ ਨਾਲ ਸਭ ਕੁਛ ਹਰਿਆ ਭਰਿਆ ਰਹਿੰਦਾ, ਹਰਿਆ ਭਰਿਆ ਹੁੰਦਾ। ਇਸੇ ਤਰ੍ਹਾਂ ਹੀ ਕਹਿੰਦੇ ਉਹ ਪਰਮਾਤਮਾ ਨੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਕਹਿੰਦੇ ਤੇਰੇ 'ਚ ਜਿੰਦ ਪਾਈ, ਕਹਿੰਦੇ ਤੈਨੂੰ ਸਰੀਰ ਦਿੱਤਾ, ਪਿੰਡ ਹੁੰਦਾ ਸਰੀਰ, ਕਹਿੰਦੇ ਪਹਿਨਣ ਨੂੰ ਖਾਣ ਨੂੰ ਸਭ ਕੁਛ ਉਹ ਪਰਮਾਤਮਾ ਨੇ ਦਿੱਤਾ। ਕਿਉਂਕਿ ਜਿਹੜਾ ਆਪਾਂ ਖਾਣਾ ਵੀ ਖਾਂਦੇ ਹਾਂ ਨਾ, ਆਪਾਂ ਲੱਗਦਾ ਆਪਾਂ ਖਰੀਦ ਕੇ ਖਾਂਦੇ ਹਾਂ, ਕਮਾ ਕੇ ਖਾਂਦੇ, ਪਰ ਜੇ ਆਪਾਂ ਸੋਚੀਏ ਪੈਦਾ ਤਾਂ ਕੁਦਰਤ ਵੱਲੋਂ ਹੋ ਰਹੇ ਹਨ। ਜੇ ਕੋਈ ਬੀਜ ਬੀਜਦੇ ਖੇਤ ਵਿੱਚ ਉਹਨੂੰ ਫਲ ਹੀ ਨਾ ਲੱਗੇ, ਉਹ ਕੁਦਰਤ ਵੱਲੋਂ ਹੀ ਆਪਾਂ ਨੂੰ ਜੋ ਖਾਣਾ ਪੀਣਾ ਹੈ ਸਾਰਾ ਉਹਦੇ ਦੁਆਰਾ ਹੀ ਦਿੱਤਾ ਜਾਂਦਾ। ਪਹਿਨਣ ਲਈ ਜੋ ਵੀ ਆਪਾਂ ਪਹਿਨਦੇ ਹਾਂ ਕਰਦੇ ਹਾਂ, ਇਹ ਵੀ ਸਾਰਾ ਕੁਦਰਤ ਦੁਆਰਾ ਹੀ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਪੜ੍ਹਿਆ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੈਗਾ ਸਿਰਜਣਹਾਰ। ਕਹਿੰਦੇ ਤੂੰ ਕਿਉਂ ਡੋਲਦਾ, ਤੇਰੀ ਰੱਖਿਆ ਕਰਨ ਵਾਲਾ ਉਹ ਪਰਮਾਤਮਾ ਹੈ, ਤੈਨੂੰ ਪਾਲਣ ਪੋਸ਼ਣ ਕਰਨ ਵਾਲਾ ਉਹ ਪਰਮਾਤਮਾ ਹੈ, ਤੂੰ ਕਹਿੰਦੇ ਡੋਲਦਾ ਕਿਉਂ? ਹੁਣ ਬੰਦਾ ਡੋਲਦਾ ਕਿਵੇਂ? ਬੰਦਾ ਆਪਣੇ ਧਰਮ ਤੋਂ ਡੋਲ ਗਿਆ, ਆਪਣੇ ਫਰਜ਼ਾਂ ਤੋਂ ਡੋਲ ਗਿਆ, ਕਿਉਂਕਿ ਕਈ ਸੁੱਖਾਂ ਦੀ ਪ੍ਰਾਪਤੀ ਲਈ ਧਰਮ ਵੀ ਬਦਲ ਲੈਂਦੇ ਨੇ, ਬਈ ਆਪਣੇ ਧਰਮ ਤੋਂ ਡੋਲ ਕੇ ਦੂਜੇ ਧਰਮਾਂ ਵਿੱਚ ਵੀ ਲਾਲਚ ਵਸ ਹੋ ਕੇ ਜਾਂਦੇ ਨੇ। ਕਹਿੰਦੇ ਤੂੰ ਡੋਲ ਨਾ, ਤੂੰ ਫਰਜ਼ਾਂ ਤੋਂ ਨਾ ਡੋਲ, ਆਪਣੇ ਜ਼ਿੰਮੇਵਾਰੀਆਂ ਤੋਂ ਨਾ ਭੱਜ, ਤੂੰ ਤਾਂ ਰਾਖੇਗਾ ਸਿਰਜਣਹਾਰ। ਕਹਿੰਦੇ ਤੂੰ ਉੱਦਮ ਕਰ, ਤੇਰੀ ਰੱਖਿਆ ਕਰਨ ਵਾਲਾ ਉਹ ਪਰਮਾਤਮਾ ਹੈ, ਪਰ ਤੈਨੂੰ ਉੱਦਮ ਕਰਨਾ ਪੜੇ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਕਹਿੰਦੇ ਜਿਹਨੇ ਤੈਨੂੰ ਪੈਦਾ ਕੀਤਾ, ਕਹਿੰਦੇ ਉਹਨੇ ਹੀ ਤੈਨੂੰ ਆਸਰਾ ਦੇਣਾ, ਤੂੰ ਬਸ ਉੱਦਮ ਕਰਦਾ ਰਹਿ, ਸਾਰਾ ਕੁਛ ਤੈਂ ਆਪ ਹੀ ਪ੍ਰਾਪਤ ਕਰ ਲੈਣਾ ਹੈ।
ਇਸੇ ਤਰ੍ਹਾਂ ਕਹਿੰਦੇ ਰਾਖਾ ਏਕ ਹਮਾਰਾ ਸੁਆਮੀ, ਕਹਿੰਦੇ ਉਹ ਹਰ ਟਾਈਮ ਆਪਣੀ ਰੱਖਿਆ ਕਰਨ ਵਾਲਾ ਹੈ। ਬਸ ਆਪਾਂ ਨੂੰ ਹੀ ਇਹ ਸਮਝ ਨਹੀਂ ਹੈ ਵੀ ਉਹ ਆਪਣੀ ਕਿਸ ਤਰ੍ਹਾਂ ਪਰਮਾਤਮਾ ਰੱਖਿਆ ਕਰ ਰਿਹਾ ਹੈ। ਸਗਲ ਘਟਾ ਕਾ ਅੰਤਰਜਾਮੀ, ਕਹਿੰਦੇ ਉਹ ਸਾਰੇ ਘਟ ਘਟ ਦੀ, ਹਿਰਦੇ ਰੂਪੀ ਘਟ ਦੀ ਅੰਤਰਜਾਮੀ, ਉਹ ਜਾਣਨ ਵਾਲਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਕਹਿੰਦੇ ਕਿਹਦੇ ਅੱਗੇ ਅਰਦਾਸ ਕਰੀਏ, ਉਹ ਤਾਂ ਬਿਨ ਬੋਲਿਆਂ ਹੀ ਸਭ ਕੁਛ ਜਾਣਦਾ। ਇਹਦਾ ਮਤਲਬ ਇਹ ਵੀ ਹੈ ਵੀ ਇੱਕ ਤਾਂ ਆਪਾਂ ਅਰਦਾਸ ਕਰਦੇ ਹਾਂ ਬੋਲ ਕੇ ਵੀ ਮੈਨੂੰ ਆਹ ਚਾਹੀਦਾ, ਮੇਰੇ ਤੇ ਆਹ ਕਿਰਪਾ ਕਰ, ਪਰ ਉਹ ਉਹ ਵੀ ਜਾਣਦਾ ਜਿਹੜੇ ਤੂੰ ਗਲਤ ਕਰਮ ਕਰਦਾ। ਬਿਨ ਬੋਲਿਆ ਸਭ ਕੁਛ ਜਾਣਦਾ, ਜਿਹੜਾ ਤੂੰ ਬੋਲਿਆ ਵੀ ਨਹੀਂ ਉਹ ਵੀ ਜਾਣਦਾ। ਇਸੇ ਲਈ ਉਹ ਸਗਲ ਘਟਾ ਕਾ ਅੰਤਰ, ਉਹ ਤੇਰੇ ਹਿਰਦੇ ਵਿੱਚ ਸਭ ਕੁਛ ਜਾਣਦਾ ਵੀ ਕੀ ਚੱਲ ਰਿਹਾ ਹੈ। ਸ਼ੁਰੂ ਤੇ ਫਿਰ ਕਹਿੰਦੇ ਜਦੋਂ ਆਪਾਂ ਨੂੰ ਇਹ ਸਮਝ ਆ ਜਾਂਦੀ ਹੈ ਵੀ ਰਾਖਾ ਏਕ ਹਮਾਰਾ ਸੁਆਮੀ, ਵੀ ਉਹ ਪਰਮਾਤਮਾ ਹੀ ਮੇਰੀ ਰੱਖਿਆ ਕਰਨ ਵਾਲਾ, ਉਹ ਇੱਕ ਹੀ ਅਕਾਲ ਪੁਰਖ ਪਰਮਾਤਮਾ। ਸਗਲ ਘਟਾ ਕਾ ਅੰਤਰਜਾਮੀ, ਉਹ ਹਰ ਘਟ ਘਟ ਦੀ, ਹਿਰਦੇ ਰੂਪੀ ਘਟ ਦੀ ਵੀ ਉਹ ਜਾਣਨ ਵਾਲਾ ਹੈ। ਫਿਰ ਸ਼ੁਰੂ ਤੇ ਕਹਿੰਦੇ ਨੇ ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ, ਉੱਠਦਿਆਂ ਬਹਿੰਦਿਆਂ ਕਹਿੰਦੇ ਫਿਰ ਤੇਰੇ ਮਨ ਵਿੱਚ ਸੁੱਖ ਪ੍ਰਾਪਤ ਤੈਨੂੰ ਹੋ ਜਾਂਦਾ। ਭਾਵ ਹਰ ਟਾਈਮ ਬਹਿੰਦਿਆਂ ਉੱਠਦਿਆਂ ਦਾ ਮਤਲਬ ਵੀ ਹਰ ਟਾਈਮ, ਹਰ ਸਮੇਂ ਤੇਰੇ ਮਨ ਵਿੱਚ ਉਹ ਆਨੰਦ ਬਣਿਆ ਰਹਿੰਦਾ ਹੈ ਜਦੋਂ ਤੈਨੂੰ ਇਹ ਸਮਝ ਆ ਜਾਂਦੀ ਹੈ। ਕਹਿੰਦੇ ਭਉ ਨਹੀਂ ਲਾਗੈ ਜਾਂ ਐਸੇ ਬੁਝੀਆ, ਕਹਿੰਦੇ ਜੇ ਤੂੰ ਇਸ ਤਰ੍ਹਾਂ ਇਹ ਸਮਝ ਲੈ ਲੈਣਾ, ਬੂਝ ਲੈ ਲੈਣਾ, ਬੁੱਝ ਲੈਣਾ ਗੱਲ ਨੂੰ ਵੀ ਰਾਖਾ ਏਕ ਹਮਾਰਾ ਸੁਆਮੀ, ਕਹਿੰਦੇ ਫਿਰ ਤੈਨੂੰ ਕਿਸੇ ਦਾ ਕੋਈ ਡਰ ਨਹੀਂ ਰਹਿੰਦਾ, ਕਿਉਂਕਿ ਆਪਾਂ ਭਉ ਹੁੰਦਾ ਡਰ। ਕਹਿੰਦੇ ਆਪਾਂ ਨਾ ਡਰ ਦੇ ਮਾਰੇ ਹੀ ਭਟਕਦੇ ਫਿਰਦੇ ਹਾਂ। ਕੋਈ ਕਿਤੇ ਮੱਥੇ ਟੇਕਦਾ ਫਿਰਦਾ, ਕੋਈ ਕਿਤੇ ਚੌਂਕੀਆਂ ਭਰਦਾ ਫਿਰਦਾ, ਕੋਈ ਤਾਂਤਰਿਕਾਂ ਕੋਲ ਭੱਜਿਆ ਫਿਰਦਾ, ਕੋਈ ਕੁੰਡਲੀਆਂ ਚੱਕੀ ਭੱਜਿਆ ਫਿਰਦਾ ਪੰਡਤਾਂ ਕੋਲ। ਇਹ ਸਾਰਾ ਆਪਣੇ ਮਨ ਦੇ ਡਰ ਨੇ ਵੀ ਮੈਂ ਪਤਾ ਕਰ ਲਾਂ ਵੀ ਇਹ ਕਿਵੇਂ ਹੋਵੇਗਾ, ਕੀ ਹੋਵੇ, ਕਿਉਂਕਿ ਇਹ ਤੁਹਾਨੂੰ ਸਾਰਾ ਕੁਛ ਗੁਰੂ ਨੇ ਹੀ ਦੱਸ ਦੇਣਾ। ਜੇ ਤੁਹਾਡਾ ਗੁਰੂ ਪ੍ਰਤੀ ਭਾਵ ਹੈ, ਪਿਆਰ ਹੈ, ਫਿਰ ਤੁਹਾਨੂੰ ਕਿਤੇ ਭਟਕਣ ਦੀ ਲੋੜ ਨਹੀਂ ਵੀ ਮੰਗਲਵਾਰ ਨੂੰ ਕਿਤੇ ਭੱਜ ਗਏ, ਵੀਰਵਾਰ ਨੂੰ ਕਿਤੇ, ਸ਼ਨੀਵਾਰ ਨੂੰ ਕਿਤੇ, ਐਤਵਾਰ ਨੂੰ ਕਿਤੇ ਚੌਂਕੀ ਭਰਨ ਚਲੇ ਗਏ। ਤੁਹਾਨੂੰ ਕਿਤੇ ਜਾਣ ਦੀ ਫਿਰ ਲੋੜ ਨਹੀਂ। ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਜਦੋਂ ਤੁਹਾਨੂੰ ਇਹ ਸਮਝ ਆ ਜਾਂਦੀ ਹੈ, ਤੁਹਾਡੇ ਮਨ ਦੇ ਸਾਰੇ ਡਰ ਭੈ ਖਤਮ ਹੋ ਜਾਂਦੇ ਨੇ, ਤੁਹਾਨੂੰ ਕੋਈ ਡਰ ਨਹੀਂ ਰਹਿੰਦਾ। ਕਿਉਂਕਿ ਡਰ ਦੇ ਮਾਰੇ ਹੀ ਆਪਾਂ ਸਾਰੇ ਕਰਮ ਕਾਂਡ ਨੇ ਜਿਹੜੇ ਇਹ ਆਪਾਂ ਕਰਦੇ ਫਿਰਦੇ ਰਹਿੰਦੇ ਹਾਂ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ ਰਹਾਉ। ਸੋਏ ਅਚਿੰਤਾ ਜਾਗ ਅਚਿੰਤਾ। ਕਿਉਂਕਿ ਜਿਹਨੂੰ ਇਹ ਸਮਝ ਆ ਜਾਂਦੀ ਹੈ ਨਾ, ਉਹ ਇਸ ਤਰ੍ਹਾਂ ਬੁੱਝ ਲੈਂਦਾ ਹੈ ਗੁਰੂ ਦੀ ਗੱਲ ਨੂੰ, ਗੁਰੂ ਦੇ ਉਪਦੇਸ਼ ਨੂੰ ਸਮਝ ਲੈਂਦਾ ਹੈ। ਫਿਰ ਕਹਿੰਦੇ ਸੋਏ ਅਚਿੰਤਾ ਜਾਗ ਅਚਿੰਤਾ। ਜਦੋਂ ਕਹਿੰਦੇ ਉਹ ਸੌਂਦਾ ਤਾਂ ਅਚਿੰਤ ਹੋ ਕੇ ਸੌਂਦਾ, ਉਹ ਚਿੰਤਾ ਦੀ ਮੰਜੇ ਤੇ ਨਹੀਂ ਪੈਂਦਾ ਵੀ ਲੱਖਾਂ ਚਿੰਤਾ ਲੈ ਕੇ ਸੌਂਇਆ ਤੇ ਲੱਖਾਂ ਚਿੰਤਾ ਲੈ ਕੇ ਉੱਠਿਆ। ਉਹਦਾ ਮਨ ਅਚਿੰਤ ਹੋ ਜਾਂਦਾ, ਚਿੰਤਾ ਤੋਂ ਰਹਿਤ ਹੋ ਜਾਂਦਾ, ਕਿਉਂਕਿ ਉਹਨੂੰ ਸਮਝ ਆ ਜਾਂਦੀ ਹੈ। ਸੋਏ ਅਚਿੰਤਾ ਜਾਗ ਅਚਿੰਤਾ। ਜਿਹੜਾ ਅਚਿੰਤ ਹੋ ਕੇ ਸੌਂਦਾ ਉਹੀ ਅਚਿੰਤ ਹੋ ਕੇ ਜਾਗਦਾ। ਕਿਉਂਕਿ ਜੇ ਆਪਾਂ ਰਾਤ ਨੂੰ ਟੈਨਸ਼ਨ ਦੇ ਵਿੱਚ ਸੌਂਦੇ ਹਾਂ ਨਾ, ਤਾਂ ਸਵੇਰ ਨੂੰ ਵੀ ਆਪਾਂ ਟੈਨਸ਼ਨ ਵਿੱਚ ਹੀ ਉੱਠਾਂਗੇ। ਇਸੇ ਲਈ ਆਪਾਂ ਨੂੰ ਰਾਤ ਨੂੰ ਪੈਣ ਲੱਗੇ ਸੋਹਿਲਾ ਸਾਹਿਬ ਦੀ ਬਾਣੀ ਆਪਾਂ ਪੜ੍ਹ ਕੇ ਪੈਂਦੇ ਹਾਂ, ਕਿਉਂਕਿ ਬਾਣੀ ਪੜ੍ਹ ਕੇ ਸੌਂਦੇ ਹਾਂ ਤੇ ਉੱਠਦੇ ਸਾਰ ਫਿਰ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ। ਇਸੇ ਲਈ ਕਹਿੰਦੇ ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਕਹਿੰਦੇ ਮੈਨੂੰ ਸਮਝ ਆ ਗਈ ਵੀ ਜਿੱਥੇ ਕਿਤੇ ਵੀ ਹਰ ਜਗ੍ਹਾ ਉਹ ਤੂੰ ਹੀ ਵਰਤਦਾ, ਤੂੰ ਘਟ ਘਟ ਵਿੱਚ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਕਹਿੰਦੇ ਇਹ ਮੈਨੂੰ ਸਮਝ ਆ ਗਈ, ਤੂੰ ਘਟ ਘਟ ਵਿੱਚ ਤੂੰ ਆਪ ਹੀ ਵਰਤ ਰਿਹਾ। ਜਦੋਂ ਆਪਾਂ ਨੂੰ ਇਹ ਸਮਝ ਆ ਜਾਵੇ, ਫਿਰ ਆਪਣਾ ਕਿਸੇ ਨਾਲ ਕੋਈ ਵੈਰ ਵਿਰੋਧ ਈਰਖਾ ਰਹਿੰਦੀ ਹੀ ਨਹੀਂ, ਵੀ ਇਹ ਦੂਜੇ ਵਿੱਚ ਵੀ ਉਹ ਪਰਮਾਤਮਾ ਆਪ ਹੀ ਵਰਤ ਰਿਹਾ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹਿੰਦੇ ਫਿਰ ਜਦੋਂ ਤੂੰ ਇਸ ਤਰ੍ਹਾਂ ਸਮਝ ਲਿਆ ਵੀ ਰਾਖਾ ਏਕ ਹਮਾਰਾ ਸੁਆਮੀ, ਕਹਿੰਦੇ ਫਿਰ ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਇਹਦਾ ਮਤਲਬ ਹੈ, ਘਰ ਦਾ ਮਤਲਬ ਹੁੰਦਾ ਹੈ ਹਿਰਦਾ ਰੂਪੀ ਘਰ। ਜਿਹਦੇ ਮਨ ਵਿੱਚ ਸੁੱਖ ਹੈ, ਆਨੰਦ ਹੈ ਨਾ, ਉਹੀ ਬਾਹਰ ਉਹਨੂੰ ਸੁੱਖ ਪ੍ਰਾਪਤ ਹੁੰਦਾ। ਜਿਹੜਾ ਅੰਦਰੋਂ ਦੁਖੀ ਹੈ, ਉਹ ਕਦੇ ਬਾਹਰੋਂ ਵੀ ਸੁਖੀ ਨਹੀਂ ਹੁੰਦਾ। ਇਸੇ ਲਈ ਗੱਲ ਸਾਰੀ ਮਨ ਦੇ ਆਨੰਦ ਦੀ ਹੈ, ਸੁੱਖ ਦੀ ਹੈ, ਵੀ ਮੈਨੂੰ ਮਨ ਸੁੱਖ ਕਿਵੇਂ ਪ੍ਰਾਪਤ ਹੋਊ, ਮੇਰੇ ਮਨ ਨੂੰ ਆਨੰਦ ਕਿਵੇਂ ਆਊ। ਕਿਉਂਕਿ ਆਪਾਂ ਅਰਦਾਸਾਂ, ਹੋਰ ਜੋ ਵੀ ਆਪਾਂ ਕਰਮ ਕਰਦੇ ਹਾਂ, ਸਾਰੇ ਆਪਾਂ ਸੁੱਖ ਦੀ ਪ੍ਰਾਪਤੀ ਲਈ ਹੀ ਕਰਦੇ, ਵੀ ਮੇਰੇ ਮਨ ਵਿੱਚ ਸੁੱਖ ਪ੍ਰਾਪਤ ਹੋ ਜਾਵੇ, ਮੇਰੇ ਮਨ ਨੂੰ ਆਨੰਦ ਆ ਜਾਵੇ। ਇਸੇ ਲਈ ਜਦੋਂ ਆਪਾਂ ਨੂੰ ਇਹ ਸਮਝ ਲੱਗ ਜਾਂਦੀ ਆ, ਆਪਾਂ ਇਸ ਤਰ੍ਹਾਂ ਬੁੱਝ ਲੈਂਦੇ ਹਾਂ ਵੀ ਉਹ ਪਰਮਾਤਮਾ ਜਿਹੜਾ ਰੱਖਿਆ ਕਰਨ ਵਾਲਾ, ਉਹ ਇੱਕ ਅਕਾਲ ਪੁਰਖ ਪਰਮਾਤਮਾ ਹੀ। ਆਪਾਂ ਕਿਤੇ ਬਾਹਰ ਭਟਕਣਾ ਬੰਦ ਕਰ ਦਿੰਦੇ ਹਾਂ ਨਾ, ਕਿਤੇ ਹੋਰ ਆਲੇ ਦੁਆਲੇ ਇੱਥੇ ਮੱਥੇ ਟੇਕੋ, ਉੱਥੇ ਟੇਕੋ, ਆਪਾਂ ਸਿਰਫ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਂਦੇ ਹਾਂ, ਤਾਂ ਤੁਹਾਡੇ ਮਨ ਵਿੱਚ ਸੁੱਖ ਪ੍ਰਾਪਤ ਹੋ ਜਾਂਦਾ, ਤੁਹਾਨੂੰ ਆਨੰਦ ਪ੍ਰਾਪਤ ਹੋ ਜਾਂਦਾ। ਮਨ ਰੂਪੀ ਹਿਰਦੇ ਘਰ ਵਿੱਚ ਤੁਹਾਨੂੰ ਸੁੱਖ ਪ੍ਰਾਪਤ ਹੋ ਜਾਂਦਾ। ਘਰ ਸੁੱਖ ਵਸਿਆ, ਜੇ ਹਿਰਦੇ ਰੂਪੀ ਘਰ ਵਿੱਚ ਤੁਹਾਡੇ ਸੁੱਖ ਹੈ, ਬਾਹਰ ਸੁੱਖ ਪਾਇਆ, ਫਿਰ ਤੁਹਾਨੂੰ ਸਾਰੇ ਬਾਹਰ ਵੀ ਉਹ ਪਰਮਾਤਮਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤ, ਫਿਰ ਤੁਹਾਨੂੰ ਇਹੀ ਨਜ਼ਰ ਆਵੇ ਵੀ ਸਾਰਿਆਂ ਵਿੱਚ ਉਹੀ ਵਰਤ ਰਿਹਾ। ਫਿਰ ਤੁਹਾਡੀ ਜ਼ਿੰਦਗੀ ਵਿੱਚ ਆਪੇ ਹੀ ਸੁੱਖ ਆ ਜਾਣਾ। ਜਿਸ ਤਰ੍ਹਾਂ ਆਪਾਂ ਦੁਨਿਆਵੀ ਤੌਰ ਤੇ ਵੀ ਸੋਚੀਏ ਨਾ, ਜਿਹੜਾ ਕਹਿੰਦੇ ਘਰੋਂ ਲੜ ਕੇ ਜਾਂਦਾ ਨਾ, ਉਹ ਬਾਹਰ ਜਾ ਕੇ ਵੀ ਕਿਸੇ ਨਾਲ ਲੜਦਾ। ਜਾਂ ਆਪਾਂ ਕਹਿ ਦਿੰਦੇ ਜਿਹੜਾ ਘਰੋਂ ਖਾ ਕੇ ਆਪਾਂ ਜਾਈਏ ਤਾਂ ਆਪਾਂ ਨੂੰ ਬਾਹਰ ਵੀ ਮਿਲਦਾ, ਘਰੋਂ ਭੁੱਖੇ ਜਾਈਏ ਤਾਂ ਬਾਹਰ ਵੀ ਬੰਦਾ ਕਹਿੰਦੇ ਭੁੱਖਾ ਹੀ ਰਹਿੰਦਾ ਦੁਨਿਆਵੀ ਤੌਰ ਤੇ। ਇਸੇ ਲਈ ਜਦੋਂ ਜਿਹੜਾ ਘਰੋਂ ਸੁਖੀ ਖੁਸ਼ੀ ਖੁਸ਼ੀ ਜਾਂਦਾ, ਉਹ ਬਾਹਰ ਵੀ ਖੁਸ਼ੀਆਂ ਹੀ ਵੰਡਦਾ। ਇਸੇ ਤਰ੍ਹਾਂ ਨਾ ਕਹਿੰਦੇ ਕੋਈ ਦਰਖਤ ਦੇ ਹੇਠਾਂ ਤਿੰਨ ਬੰਦੇ ਬੈਠੇ ਨੇ, ਦੁਪਹਿਰ ਦਾ ਟਾਈਮ, ਉਹਨਾਂ ਨੇ ਕਿਹਾ ਵੀ ਆਰਾਮ ਕਰ ਲੈਂਦੇ ਹਾਂ, ਕਿਉਂਕਿ ਸਭ ਦਾ ਆਪੋ ਆਪਣਾ ਨਜ਼ਰੀਆ ਹੁੰਦਾ। ਉਹ ਆਰਾਮ ਕਰਦੇ ਨੇ, ਸਾਰੇ ਦੇਖ ਇੱਕ ਹੀ ਰਹੇ ਨੇ, ਪਰ ਸੋਚ ਸਭਨਾਂ ਦੀ ਅਲੱਗ-ਅਲੱਗ ਹੈ। ਇੱਕ ਬੰਦਾ ਦੇਖ ਰਿਹਾ ਹੈ ਕੋਈ ਮਿਸਤਰੀ ਹੈ, ਉਹ ਦੇਖ ਰਿਹਾ ਵੀ ਦਰਖਤ ਦੇ ਵਿੱਚ ਕਿੰਨੀ ਲੱਕੜ ਹੈ, ਇਹਦਾ ਆਹ ਸਮਾਨ ਬਣ ਜਾਵੇਗਾ, ਇਹਦਾ ਆਹ ਬਣ ਜਾਵੇਗਾ। ਇਹ ਕੋਈ ਪਰਮਾਤਮਾ ਨੂੰ ਅਧਿਆਤਮਿਕ ਤੌਰ ਤੇ ਵੇਖਣ ਵਾਲਾ ਹੈ, ਉਹ ਦੇਖ ਰਿਹਾ ਵੀ ਦੇਖ ਕੁਦਰਤ ਦੇ ਕਮਾਲ, ਕਿਸ ਤਰ੍ਹਾਂ ਜਿਹੜੇ ਪੱਤੇ ਨੇ ਨਾ ਉਹ ਹਵਾ ਨਾਲ ਹਿੱਲ ਰਹੇ ਨੇ, ਪੱਤੇ ਡਿੱਗ ਰਹੇ ਨੇ ਟੁੱਟ ਟੁੱਟ। ਇਸ ਤਰ੍ਹਾਂ ਹੀ ਇੱਕ ਦਿਨ ਸਾਰਿਆਂ ਨੇ ਇੱਥੋਂ ਚਲੇ ਜਾਣਾ, ਜਿਸ ਤਰ੍ਹਾਂ ਇਹ ਪੱਤੇ ਟੁੱਟ ਟੁੱਟ ਕੇ ਡਿੱਗਦੇ ਨੇ, ਨਵੇਂ ਪੱਤੇ ਆਉਂਦੇ ਨੇ, ਇਸ ਤਰ੍ਹਾਂ ਹੀ ਜ਼ਿੰਦਗੀ ਚੱਲਦੀ ਹੈ। ਇੱਕ ਜਿਹੜਾ ਤੀਸਰਾ ਨਾ, ਉਹ ਘਰੋਂ ਕਿਤੇ ਲੜ ਲੁੜ ਕੇ ਆਇਆ, ਉਹ ਕਹਿੰਦਾ ਵੀ ਦੇਖ ਇਹ ਪੱਤੇ ਵੀ ਆਪਸ ਵਿੱਚ ਲੜੀ ਜਾਂਦੇ ਨੇ, ਇੱਕ ਦੂਜੇ ਨਾਲ ਖਹਿੰਦੇ ਨੇ, ਕਿਉਂਕਿ ਉਹ ਘਰੋਂ ਲੜ ਕੇ ਆਇਆ, ਉਹਨੂੰ ਸਭ ਕੁਛ ਬਾਹਰ ਵੀ ਉਹੀ ਦਿਖਦਾ। ਇਸੇ ਲਈ ਕਹਿੰਦੇ ਜੋ ਤੁਹਾਡੇ ਮਨ ਵਿੱਚ ਚੱਲਦਾ ਨਾ, ਤੁਹਾਨੂੰ ਬਾਹਰ ਵੀ ਉਹੀ ਨਜ਼ਰ ਆਵੇਗਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਜਦੋਂ ਹਿਰਦੇ ਰੂਪੀ ਘਰ ਵਿੱਚ ਸੁੱਖ ਆ ਜਾਂਦਾ ਹੈ ਤਾਂ ਬਾਹਰ ਵੀ ਤੁਹਾਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਇਹ ਹੁੰਦਾ ਕਦੋਂ ਹੈ? ਲਾਸਟ ਤੁਕ ਤੇ ਕਹਿੰਦੇ ਨੇ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਨਾਨਕ ਜੀ ਕਹਿੰਦੇ ਇਹ ਹੋਣਾ ਸਭ ਕੁਛ ਉਦੋਂ ਹੈ ਗੁਰ ਮੰਤਰ ਦ੍ਰਿੜਾਇਆ। ਗੁਰੂ ਨੇ ਜਿਹੜਾ ਤੈਨੂੰ ਮੰਤਰ ਹੁੰਦਾ ਉਪਦੇਸ਼, ਸਿੱਖਿਆ ਤੈਨੂੰ ਦਿੱਤੀ ਹੈ ਨਾ, ਕਹਿੰਦੇ ਦ੍ਰਿੜਾਇਆ। ਦ੍ਰਿੜਾਇਆ ਦਾ ਮਤਲਬ ਹੁੰਦਾ ਮਨ ਵਿੱਚ ਦ੍ਰਿੜ ਕਰ ਲਈ, ਮਨ ਵਿੱਚ ਵਸਾ ਲਈ। ਕੋਈ ਵੀ ਚੀਜ਼ ਆਪਾਂ ਮਨ ਵਿੱਚ ਜਦੋਂ ਪੱਕੀ ਕਰ ਲੈਂਦੇ ਹਾਂ ਨਾ, ਤਾਂ ਉਹ ਆਪਣੇ ਮਨ ਵਿੱਚ ਵਸ ਜਾਂਦੀ। ਜਦੋਂ ਆਪਾਂ ਗੁਰੂ ਦਾ ਉਪਦੇਸ਼ ਮਨ ਵਿੱਚ ਦ੍ਰਿੜ ਕਰ ਲੈਂਦੇ ਹਾਂ ਵੀ ਗੁਰੂ ਜੀ ਜੋ ਵੀ ਕਹਿੰਦੇ ਨੇ ਉਹਦੇ ਵਿੱਚ ਹੀ ਮੇਰਾ ਭਲਾ ਹੈ, ਕਿਉਂਕਿ ਜੋ ਗੁਰ ਕਹੈ ਸੋਈ ਭਲ ਮਨ। ਕਿਉਂਕਿ ਜਦੋਂ ਆਪਾਂ ਗੁਰੂ ਦੇ ਕਹਿਣੇ ਵਿੱਚ ਆਪਣਾ ਭਲਾ ਸਮਝਣ ਲੱਗ ਜਾਂਦੇ ਹਾਂ ਤਾਂ ਆਪਣੇ ਹਿਰਦੇ ਰੂਪੀ ਘਰ ਵਿੱਚ ਸੁੱਖ ਆਪਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਸ ਤਰ੍ਹਾਂ ਨਾ ਅੱਜ ਕੱਲ੍ਹ ਆਪਣੇ ਰਿਸ਼ਤਿਆਂ ਵਿੱਚ ਨਾ ਗਿਰਾਵਟ ਕਿਉਂ ਆ ਰਹੀ ਹੈ, ਇੱਕ ਦੂਜੇ ਨਾਲ ਪਿਆਰ ਕਿਉਂ ਨਹੀਂ ਰਿਹਾ ਕਿਸੇ ਦਾ, ਈਰਖਾ ਇੱਕ ਦੂਜੇ ਪ੍ਰਤੀ ਕਿਉਂ ਵੱਧ ਗਈ? ਕਹਿੰਦੇ ਇੱਕ ਹੁੰਦਾ ਮਨ, ਇੱਕ ਹੁੰਦਾ ਦਿਮਾਗ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਜਿਹੜਾ ਆਪਣਾ ਦਿਮਾਗ ਹੈ ਨਾ, ਇਹ ਜਦੋਂ ਵੀ ਸੋਚਦਾ ਹੈ, ਇਹਨੇ ਲਾਭ ਬਾਰੇ ਸੋਚਣਾ, ਲਾਭ ਬਾਰੇ, ਨੁਕਸਾਨ ਬਾਰੇ। ਇਹ ਹਮੇਸ਼ਾ ਦੋ ਤੋਂ ਦੋ ਚਾਰ ਸੋਚੋ, ਕਿਉਂਕਿ ਇਹਨੇ ਹਰੇਕ ਚੀਜ਼ ਨੂੰ ਨਫਾ ਨੁਕਸਾਨ ਸੋਚਣਾ ਵੀ ਇਹਦੇ ਵਿੱਚ ਤੇਰਾ ਕੀ ਨਫਾ ਹੈ, ਇਹ 'ਚ ਤੇਰਾ ਕੀ ਨੁਕਸਾਨ ਹੈ।
ਜਿਹੜਾ ਮਨ ਹੈ ਇਹ ਲਾਭ ਨਫਾ ਨਹੀਂ ਸੋਚਦਾ। ਜਦੋਂ ਆਪਾਂ ਬਾਜ਼ਾਰ ਜਾਂਦੇ ਹਾਂ ਨਾ, ਤਾਂ ਆਪਾਂ ਕਹਿੰਦੇ ਆਪਣਾ ਦਿਮਾਗ ਲੈ ਕੇ ਜਾਈਏ, ਕਿਉਂਕਿ ਉੱਥੇ ਆਪਾਂ ਨੇ ਦੇਖਣਾ ਹੁੰਦਾ ਵੀ ਆਪਾਂ ਕਿਹੜੀ ਚੀਜ਼ ਖਰੀਦਣੀ ਹੈ, ਵੀ ਕਿਤੇ ਮਹਿੰਗੀ ਤਾਂ ਨਹੀਂ, ਇਹ ਆਪਾਂ ਨੂੰ ਠੀਕ ਰੇਟ ਮਿਲ ਜਾਵੇ। ਉੱਥੇ ਆਪਾਂ ਦਿਮਾਗ ਨਾਲ ਆਪਾਂ ਕੋਈ ਕਾਰੋਬਾਰ ਕਰਦੇ ਹਾਂ, ਕੋਈ ਦੁਕਾਨ ਕਰਦਾ, ਇੱਕ ਕੁਛ ਹੋਰ ਕਾਰੋਬਾਰ ਕਰਦਾ, ਉਹ ਵੀ ਆਪਾਂ ਦਿਮਾਗ ਨਾਲ, ਕਿਉਂਕਿ ਉੱਥੇ ਵੀ ਆਪਾਂ ਨਫਾ ਨੁਕਸਾਨ ਦੇਖਣਾ ਹੁੰਦਾ। ਪਰ ਜਦੋਂ ਆਪਾਂ ਕਹਿੰਦੇ ਆਪਣੇ ਘਰ ਆ ਜਾਂਦੇ ਨਾ, ਤਾਂ ਦਿਮਾਗ ਨੂੰ ਸਾਈਡ ਤੇ ਰੱਖ ਦਿਓ। ਜਦੋਂ ਆਪਾਂ ਰਿਸ਼ਤੇਦਾਰੀਆਂ ਨਾਲ ਵਰਤਦੇ ਹਾਂ, ਦਿਮਾਗ ਨੂੰ ਸਾਈਡ ਤੇ ਰੱਖ ਦਿਓ, ਮਨ ਦੀ ਸੁਣੋ। ਫਿਰ ਜਿਹੜਾ ਮਨ ਹੈ ਉਹ ਨਫਾ ਨੁਕਸਾਨ ਨਹੀਂ, ਕਿਉਂਕਿ ਉਹ ਪਿਆਰ ਨਾਲ ਭਰਿਆ ਹੁੰਦਾ। ਉਹ ਫਿਰ ਇਹ ਨਹੀਂ ਦੇਖਦਾ ਵੀ ਇਹਦੇ ਵਿੱਚ ਮੈਨੂੰ ਕੀ ਨਫਾ ਕੀ ਨੁਕਸਾਨ ਹੈ। ਹੁਣ ਹੋਇਆ ਇਹ, ਜਿੱਥੇ ਤਾਂ ਆਪਾਂ ਮਨ ਵਰਤਣਾ ਤੀ ਨਾ, ਉੱਥੇ ਆਪਾਂ ਦਿਮਾਗ ਵਰਤ ਬੈਠੇ। ਰਿਸ਼ਤੇਦਾਰੀਆਂ 'ਚ, ਸਾਕ ਸੰਬੰਧੀਆਂ 'ਚ ਆਪਾਂ ਦਿਮਾਗ ਨਾਲ ਚੱਲਣ ਲੱਗ ਗਏ, ਕਿਉਂਕਿ ਆਪਾਂ ਸਿਆਣੇ ਬਾਹਲੇ ਹੋ ਗਏ ਨਾ। ਆਪਾਂ ਹਰੇਕ 'ਚ ਦੇਖਦੇ ਹਾਂ ਵੀ ਇਹ ਤੋਂ ਮੈਨੂੰ ਕੋਈ ਫਾਇਦਾ ਹੋਊ, ਇਹ ਤੋਂ ਮੈਨੂੰ ਕੋਈ ਨਫਾ ਨੁਕਸਾਨ ਹੋਊ। ਇਸੇ ਲਈ ਕੋਈ ਗਰੀਬ ਰਿਸ਼ਤੇਦਾਰ ਦੇ ਕਹਿੰਦੇ ਜਾਂਦਾ ਤੱਕ, ਕਿਉਂਕਿ ਉੱਥੋਂ ਉਹਨੂੰ ਮਿਲਣਾ ਕੁਛ ਨਹੀਂ, ਉਹ ਦਿਮਾਗ ਨਾਲ ਸੋਚਦਾ। ਇਸੇ ਲਈ ਆਪਣੇ ਰਿਸ਼ਤਿਆਂ ਵਿੱਚ ਅੱਜ ਗਿਰਾਵਟ ਆਈ। ਜਦੋਂ ਕਿਤੇ ਰਿਸ਼ਤਿਆਂ ਦੀ ਗੱਲ ਹੋਵੇ, ਘਰ ਵਿੱਚ ਪਿਆਰ ਮੁਹੱਬਤ ਦੀ ਗੱਲ ਹੈ, ਉਦੋਂ ਦਿਮਾਗ ਨੂੰ ਸਾਈਡ ਤੇ ਕਰ ਦਿਓ, ਆਪਣੇ ਮਨ ਨਾਲ ਸੋਚੋ। ਫਿਰ ਤੁਹਾਨੂੰ ਕੋਈ ਨਫਾ ਨੁਕਸਾਨ ਨਹੀਂ ਦਿਖੇਗਾ, ਤੁਹਾਨੂੰ ਪਿਆਰ ਦਿਖੇਗਾ ਵੀ ਮੇਰੇ ਨਾਲ ਇਹ ਕਿੰਨਾ ਪਿਆਰ ਕਰਦਾ ਹੈ। ਫਿਰ ਆਪਣਾ ਸਾਰਿਆਂ ਨਾਲ ਪਿਆਰ ਹੈ ਜਿਹੜਾ ਉਹ ਬਣਿਆ ਰਹਿੰਦਾ। ਕਹਿੰਦੇ ਆਪਣੇ ਮੂੰਹ ਦੇ ਵਿੱਚ ਨਾ ਇੱਕ ਜੀਭ ਹੈ, ਇੱਕ ਜ਼ੁਬਾਨ ਹੈ। ਕਹਿੰਦੇ ਜੀਭ ਨੂੰ ਕੰਟਰੋਲ ਕਰ ਲਈਏ ਨਾ ਤਾਂ ਆਪਾਂ ਤੰਦਰੁਸਤ ਰਹਿੰਦੇ ਹਾਂ, ਕਿਉਂਕਿ ਖਾਣਾ ਪੀਣਾ ਆਪਾਂ ਸੈੱਟ ਕਰ ਲਈਏ। ਜੇ ਆਪਾਂ ਜ਼ੁਬਾਨ ਨੂੰ ਕੰਟਰੋਲ ਕਰ ਲਈਏ ਨਾ, ਤਾਂ ਆਪਣੇ ਜਿਹੜੇ ਰਿਸ਼ਤੇ ਨੇ ਇਹ ਸਾਰਾ ਪਿਆਰ ਮੁਹੱਬਤ ਇਹ ਬਣਿਆ ਰਹਿੰਦਾ। ਇਸੇ ਲਈ ਜਦੋਂ ਵੀ ਆਪਾਂ ਇਹ ਸਾਰੀ ਸਿੱਖਿਆ ਆਪਾਂ ਨੂੰ ਮਿਲਣੀ ਹੈ ਗੁਰੂ ਦੇ ਉਪਦੇਸ਼ ਤੋਂ, ਜਦੋਂ ਗੁਰੂ ਦੇ ਮਨ ਉਪਦੇਸ਼ ਨੂੰ, ਮੰਤਰ ਨੂੰ ਆਪਾਂ ਆਪਣੇ ਮਨ ਵਿੱਚ ਦ੍ਰਿੜ ਕੀਤਾ, ਗੁਰੂ ਜੀ ਆਪਾਂ ਨੂੰ ਜ਼ਿੰਦਗੀ ਜਿਉਣ ਦਾ ਇੱਕ ਸਚਿਆਰਾ ਢੰਗ ਦੱਸਦੇ ਨੇ ਵੀ ਤੂੰ ਇਸ ਤਰ੍ਹਾਂ ਜਿਉ।
ਇਸੇ ਤਰ੍ਹਾਂ ਹੀ ਆਇਆ ਕਰੋ, ਗੁਰੂ ਦੇ ਸ਼ਬਦ ਦੀਆਂ ਵਿਚਾਰਾਂ ਸੁਣਿਆ ਕਰੋ, ਤਾਂ ਕਿ ਜਿਹੜਾ ਆਪਣਾ ਹਿਰਦਾ ਰੂਪੀ ਘਰ ਹੈ, ਇਹਦੇ ਵਿੱਚ ਆਪਾਂ ਨੂੰ ਸੁੱਖ ਪ੍ਰਾਪਤ ਹੋ ਜਾਵੇ ਤੇ ਆਪਾਂ ਬਾਹਰੋਂ ਵੀ ਸੁਖੀ ਹੋ ਸਕੀਏ, ਬਾਹਰੋਂ ਵੀ ਆਪਾਂ ਨੂੰ ਕਿਤੇ ਭਟਕਣਾ ਨਾ ਪਵੇ, ਸੁੱਖ ਲਈ ਆਪਾਂ ਨੂੰ ਕਿਤੇ ਜਗ੍ਹਾ ਜਗ੍ਹਾ ਮੱਥੇ ਟੇਕਣੇ ਨਾ ਪੈਣ ਗੁਰੂ ਤੋਂ ਬਿਨਾਂ। ਇਸੇ ਲਈ ਮਨ ਵਿੱਚ ਇਹ ਵਸਾਓ ਵੀ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਜਿਸ ਤਰ੍ਹਾਂ ਇਹ ਸੁਆਮੀ, ਜਿਵੇਂ ਆਪਾਂ ਪਹਿਲਾਂ ਪੜ੍ਹਿਆ ਵੀ ਗੁਰ ਪੂਰੈ ਮੇਰੀ ਰਾਖ ਲਈ, ਕਹਿੰਦੇ ਗੁਰ ਪੂਰੇ ਨੇ ਹੀ ਮੇਰੀ ਰੱਖਿਆ ਕਰਨੀ ਹੈ, ਮੈਨੂੰ ਸਿੱਖਿਆ ਦੇ ਕੇ, ਸਮਝ ਦੇ। ਅੰਮ੍ਰਿਤ ਨਾਮ ਰਿੱਧੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਜਦੋਂ ਕਹਿੰਦੇ ਗੁਰੂ ਦੇ ਅੰਮ੍ਰਿਤ ਵਰਗੇ ਬਚਨਾਂ ਨੂੰ, ਅੰਮ੍ਰਿਤ ਵਰਗੇ ਗੁਣਾਂ ਨੂੰ ਮੈਂ ਆਪਣੇ ਹਿਰਦੇ ਵਿੱਚ ਵਸਾ ਲਿਆ, ਤਾਂ ਮੇਰੀ ਜਨਮਾਂ ਜਨਮਾਂ ਦੀ ਜਿਹੜੀ ਮੈਲ ਹੈ, ਵਿਕਾਰਾਂ ਦੀ, ਨਸ਼ਿਆਂ ਦੀ, ਇਹ ਸਾਰੀ ਗੁਰੂ ਖਤਮ ਕਰ ਦਿੰਦਾ ਹੈ ਤੇ ਗੁਰੂ ਸੁਆਮੀ ਤੇਰੀ ਇਸ ਤਰ੍ਹਾਂ ਰੱਖਿਆ ਕਰਦਾ। ਗੁਰੂ ਨਾਲ ਜੁੜਿਆ ਹੀ ਆਪਣਾ ਜੀਵਨ ਹੈ ਜਿਹੜਾ ਇਹ ਸੋਹਣਾ ਤੇ ਸੁਚੱਜਾ ਬਣਨਾ ਹੈ। ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।